ਉੱਠ ਜਾਓ ਪੁੱਤ, ਸਕੂਲ ਲਈ ਟਾਈਮ ਹੋ ਜਾਂਦਾ ਵੀ ਲੇਟ ਹੋ ਜਾਂਦੇ ਹੋ। ਉੱਠੋ, ਨੇਸਤੀ ਉਤਾਰੋ, ਉੱਠੋ ਬਈ। ਮਾਹੀ ਕਹਿਣਗੇ ਗੰਦਾ ਕਾਕਾ ਹਜੇ ਤੱਕ ਸੁੱਤਾ ਪਿਆ। ਹਲ ਜੀ ਆ ਬਣਾਇਆ ਹੈਗਾ ਕੱਲ ਮੈਂ ਚਾਟ ਵੱਡੀ ਗੁੜੀਆ ਦਾ, ਪੰਜ ਵਜੇ ਦੀ ਲੱਗੀ ਹੋਈ, ਰਾਤ ਮੈਂ ਅੱਠ ਵੱਜ ਗਏ ਮੈਨੂੰ ਆਹ, ਕਿਉਂਕਿ ਇਹਦੇ ਕੋਲੋਂ ਤਾਂ ਬਣਨਾ ਨਹੀਂ ਸੀਗਾ, ਫਿਰ ਕੱਲ ਬਣਾ ਕੇ ਦਿੱਤਾ। ਕਮੈਂਟ 'ਚ ਦੱਸੋ ਵਧੀਆ ਬਣਿਆ ਹੋਇਆ। ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰਿਆਂ ਨੇ? ਠੀਕ ਠਾਕ ਹੋ? ਵਧੀਆ ਹੋ? ਚਲੋ ਵਾਹਿਗੁਰੂ ਦੀ ਕਿਰਪਾ ਚਾਹੀਦੀ, ਸਾਰੇ ਤੁਸੀਂ ਆਪਣੇ ਘਰਾਂ ਦੇ ਵਿੱਚ ਰਾਜੀ ਬਾਜੀ ਚਾਹੀਦੇ ਹੋ ਜੀ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੇ ਜਿਹੜੇ ਮੇਰੇ ਭੈਣ ਭਰਾ ਬਜ਼ੁਰਗ, ਉਹਨਾਂ ਨੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰਿਆਂ ਨੇ? ਠੀਕ ਠਾਕ ਹੋ? ਚਲੋ ਵਧੀਆ। ਸਵਾਗਤ ਹੈ ਤੁਹਾਡਾ khushmahi channel ਤੇ। ਸਭ ਤੋਂ ਪਹਿਲਾਂ ਜਿਹੜੇ ਨਵੇਂ ਹੈਗੇ ਨਾ ਸਾਡੇ ਚੈਨਲ ਤੇ, ਉਹ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਨਾਲ ਜਿਹੜੀ ਘੰਟੀ ਉਸ ਨੂੰ ਦਬਾ ਕੇ ਆਲ ਦਾ ਸੈਂਡ ਕਰੋ ਤਾਂ ਕਿ ਹਰ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਕੋਲੇ ਪਹੁੰਚ ਜਾਵੇ। ਲਓ ਜੀ, ਬੱਚੇ ਚਲੇ ਗਏ ਨੇ ਸਕੂਲ ਦੇ, ਘਰ ਦੇ ਵੀ ਚਲੇ ਗਏ ਨੇ ਡਿਊਟੀ ਤੇ, ਹੁਣ ਬਾਅਦ ਵਿੱਚ ਜਿਹੜਾ ਕੰਮ ਹੁੰਦਾ ਵਾ ਤੇ ਹੁਣ ਆਪਾਂ ਉਹ ਕਰੀਏ ਸ਼ੁਰੂ। ਤੇ ਉਹਨਾਂ ਦੇ ਗਿਆ ਦੇ ਬਾਅਦ ਚੋਂ ਘਰ ਦੀ ਹਾਲਤ ਕੀ ਆ ਮੈਂ ਤੁਹਾਨੂੰ ਦਿਖਾਉਂਦੀ ਆ, ਕਿਉਂਕਿ ਇੱਕ ਕਮਰੇ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਂਦੀ ਆ। ਅੱਗੇ ਸੀਗੇ ਬੱਚੇ ਛੋਟੇ, ਹੁਣ ਵੱਡੇ ਹੋ ਚੁੱਕੇ ਨੇ, ਇੱਕ ਕਮਰੇ ਦੇ ਵਿੱਚ ਹੈ ਨਾ ਮੁਸ਼ਕਲ ਹੋ ਜਾਂਦੀ ਆ ਬੈਠਣਾ ਖਾਣਾ, ਤੁਹਾਨੂੰ ਪਤਾ ਹੀ ਆ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਜਾਂ ਵੈਸੇ ਵੀ ਇੱਕ ਕਮਰੇ ਦੇ ਵਿੱਚ ਹੈ ਨਾ ਸਵੇਰੇ ਸਵੇਰੇ ਤਾਂ ਨਾਲੇ ਵੈਸੇ ਹੀ ਬਹੁਤ ਜ਼ਿਆਦਾ ਖਲਾਰਾ ਪੈ ਜਾਂਦਾ ਵਾ। ਜਦੋਂ ਰੈਡੀ ਹੁੰਦੇ ਨੇ ਸਾਰੇ ਜਾਣੇ, ਕੱਪੜਾ ਲੀੜਾ ਇੱਧਰ ਉੱਧਰ ਸਿੱਟਦੇ ਨੇ ਸਾਰੇ, ਤੁਹਾਨੂੰ ਪਤਾ ਹੀ ਆ ਨਾ ਕਿੰਨਾ ਹੋ ਜਾਂਦਾ ਵਾ। ਸੋ ਘਰ ਦੀ ਹਾਲਤ ਕੀ ਆ ਮੈਂ ਤੁਹਾਨੂੰ ਦਿਖਾਉਂਦੀ ਆ, ਐਦਾਂ ਹੋਈ ਪਈ ਹੈ ਜਿੱਦਾਂ ਘਰ ਛੱਡ ਕੇ ਕਿਤੇ ਜਾਣਾ ਹੁੰਦਾ ਸੀ। ਆ ਲਓ ਜੀ, ਘਰ ਦੀ ਹਾਲਤ ਦੇਖੋ ਸਾਰੇ। ਮੈਂ ਤੁਹਾਨੂੰ ਬਾਹਰ ਵੀ ਦਿਖਾਉਂਦੀ, ਬਾਹਰ ਦੀ ਹਾਲਤ ਕੀ ਹੋਈ ਪਈ ਆ, ਦੇਖੋ ਇੱਧਰ। ਰਸੋਈ ਦੀ ਹਾਲਤ ਦੇਖ ਲਓ ਜੀ। ਸੋ ਜੀ ਇੱਕ ਕਮਰੇ ਦੇ ਵਿੱਚ ਮੁਸ਼ਕਲ ਹੋ ਜਾਂਦੀ ਹੈ, ਇਸ ਕਰਕੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਮੇਰਾ ਸਾਥ ਦਿਓ ਤਾਂ ਕਿ ਮੈਂ ਇੱਕ ਕਮਰੇ ਤੋਂ ਦੋ ਕਮਰੇ ਬਣਾ ਸਕਾਂ ਜੀ। ਤੇ ਆ ਤੁਸੀਂ ਦੇਖ ਹੀ ਸਕਦੇ ਹੋ ਜਿਹੜੇ ਛੱਤ ਦੇ ਬਾਲੇ ਨੇ ਉਹ ਵੀ ਕਾਫੀ ਜਗ੍ਹਾ ਤੋਂ ਖਰਾਬ ਹੋਏ ਨੇ। ਆ ਦੇਖੋ, ਤੁਸੀਂ ਦੇਖਦੇ ਹੋਵੋਗੇ, ਆਹ ਦੇਖੋ ਇੱਧਰ, ਆ ਦੇਖੋ।
ਕਿਉਂਕਿ ਸਾਉਣ ਦਾ ਮਹੀਨਾ ਵਾ, ਜਦੋਂ ਮੀਂਹ ਆਉਂਦੇ ਆਉਣਗੇ ਹੁਣ ਤੇ ਸਾਨੂੰ ਡਰ ਲੱਗਦਾ ਵੀ ਕਿਤੇ ਨਾ ਇਸ ਵਾਰ ਬਾਲੇ ਸਾਨੂੰ ਕਿਤੇ ਬਦਲੀ ਨਾ ਕਰਨੇ ਪੈ ਜਾਣ। ਜੇ ਇੱਕ ਵੀ ਬਦਲਾਂਗੇ, ਦੋ ਵੀ ਬਦਲਾਂਗੇ ਤੇ ਬਾਕੀਆਂ ਦਾ ਕੀ ਕਰਾਂਗੇ? ਇਸ ਕਰਕੇ ਨਾ ਵੀ ਸਾਨੂੰ ਇਹ ਆ ਵੀ ਕਿਤੇ ਕੰਮ ਜ਼ਿਆਦਾ ਨਾ ਵੱਧ ਜਾਵੇ। ਸੋ ਬਾਕੀ ਵਾਹਿਗੁਰੂ ਦੀ ਕਈ ਕਿਰਪਾ ਵਾ, ਚਲੋ ਜਿੰਨਾ ਕੁ ਹੈਗਾ ਵਾ ਹਨਾ, ਬਸ ਉਹਨਾਂ 'ਤੇ ਸਾਨੂੰ ਤਾਂ ਵਿਸ਼ਵਾਸ ਹੈਗਾ ਵਾ। ਤੇ ਚਲੋ ਦੇਖਦੇ ਹਾਂ ਜੀ। ਇਸ ਕਰਕੇ ਇਹ ਚੈਨਲ ਆਪਾਂ ਸਟਾਰਟ ਕੀਤਾ ਤਾਂ ਕਿ ਮਾੜੀ ਮੋਟੀ ਜਿਹੜੀ ਤੁਹਾਡੀ ਸਪੋਰਟ ਸਾਨੂੰ ਮਿਲ ਸਕੇ ਤੇ ਅਸੀਂ ਇੱਕ ਕਮਰੇ ਤੋਂ ਦੋ ਕਮਰੇ ਬਣਾ ਸਕੀਏ। ਸੋ ਪਲੀਜ਼ ਸਾਡੀ ਮਦਦ ਕਰੋ ਜੀ, ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ। ਬਸ ਤੁਹਾਡਾ ਪਿਆਰ ਚਾਹੀਦਾ, ਬਸ ਇਸੇ ਤਰ੍ਹਾਂ ਮੇਰੇ ਚੈਨਲ ਨੂੰ ਪਿਆਰ ਦਿੰਦੇ ਰਹੋ। ਜਿੰਨੇ ਕਿ ਵੀ ਸਿੰਪਲ ਸਾਦੇ ਵੀਡੀਓ ਬਣਦੀਆਂ ਨੇ ਹੈਗੀਆਂ ਨੇ, ਬਣਾ ਦਿੰਦੇ ਜੀ। ਬਾਹਲਾ ਤਾਂ ਮੈਨੂੰ YouTube ਬਾਰੇ ਇੰਨਾ ਪਤਾ ਨਹੀਂ ਹੈਗਾ, ਜਿੱਦਾਂ ਦੀ ਵੀਡੀਓ ਹੁੰਦੀ ਆ ਬਸ ਉੱਦਾਂ ਹੀ ਬਣਾ ਦਿੰਦੇ। ਕਿਤੇ ਅਸੀਂ ਜਾਂਦੇ ਨਹੀਂ ਹੈਗੇ, ਘਰੇ ਘਰ ਵਿੱਚ ਹੀ ਰਹੀਦਾ ਵਾ। ਘਰ ਦੇ ਵਿੱਚ ਜਿੱਦਾਂ ਦੀ ਵੀਡੀਓ ਬਣਦੀ ਆ ਦੋ ਚਾਰ ਮਿੰਟ ਦੀ, ਉਹ ਆਪਾਂ ਜ਼ਰੂਰ ਬਣਾਇਆ ਕਰਾਂਗੇ ਜੀ। ਚਲੋ ਜੀ, ਹੁਣ ਆਪਾਂ ਪਹਿਲਾਂ ਕਰ ਲਈਏ ਘਰ ਦਾ ਕੰਮ, ਬਾਕੀ ਫਿਰ ਦੇਖਦੇ ਆ, ਕਿਉਂਕਿ ਚੜ੍ਹਦੀ ਧੁੱਪ ਆ ਜਾਂਦੀ ਹੈ, ਚੜ੍ਹਦੀ ਧੁੱਪ ਸਾਰੀ ਰਸੋਈ ਦੇ ਵਿੱਚ ਜਾਂਦੀ ਹੈ, ਵਿਹੜੇ 'ਚ ਆ ਜਾਂਦੀ ਹੈ, ਫਿਰ ਕਮਰੇ 'ਚ ਆ ਜਾਂਦੀ ਆ, ਫਿਰ ਇਸ ਕਰਕੇ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਆ। ਤੇ ਹੁਣ ਠੰਡਾ ਵਾ ਤੇ ਇਸ ਕਰਕੇ ਜਿਹੜਾ ਘੰਟੇ ਦੋ ਘੰਟੇ 'ਚ ਆਪਣਾ ਕੰਮ ਹੋਣਾ, ਪਹਿਲਾਂ ਆਪਾਂ ਕੰਮ ਕਰ ਲਈਏ ਜੀ। ਮਿਲਦਾ ਤੁਹਾਨੂੰ।
ਹਾਂਜੀ, ਲੋ ਜੀ, ਆਪਣਾ ਸਾਰਾ ਕੰਮ ਹੋ ਚੁੱਕਿਆ ਹੈਗਾ। ਆਪਾਂ ਸਫਾਈਆਂ ਵੀ ਕਰ ਲਿੱਤੀਆਂ ਹੈਗੀਆਂ ਨੇ ਤੇ ਬਾਹਰੋਂ ਵੀ ਆਪਾਂ ਸਫਾਈਆਂ ਕਰ ਲਿੱਤੀਆਂ ਹੈਗੀਆਂ ਨੇ ਤੇ ਰਸੋਈ ਦਾ ਵੀ ਸਾਰਾ ਕੰਮ ਹੋ ਚੁੱਕਿਆ ਹੈਗਾ ਵਾ। ਭਾਂਡੇ ਵੀ ਆਪਾਂ ਧੋ ਦਿੱਤੇ ਹੈਗੇ ਨੇ। ਅੱਛਾ, ਬੋਤਲਾਂ ਬਾਹਰ ਹੀ ਰਹਿ ਗਈਆਂ। ਤੋਂ ਪਹਿਲਾਂ ਬੋਤਲਾਂ ਨੂੰ ਫਰਿੱਜ 'ਚ ਰੱਖ ਦਈਏ ਆਪਾਂ, ਕਿਉਂਕਿ ਠੰਡੇ ਪਾਣੀ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਆ ਗਰਮੀ 'ਚ। ਮੱਤ ਵੱਜ ਗਈ ਗਰਮੀ 'ਚ, ਇੰਨੀ ਜ਼ਿਆਦਾ ਗਰਮੀ ਹੈ ਨਾ ਇਸ ਵਾਰ ਤਾਂ ਬਹੁਤ ਜ਼ਿਆਦਾ। ਆਪਾਂ ਗੇਟ ਵੀ ਲਗਾ ਦਈਏ ਬਾਹਰ। ਲਓ ਜੀ, ਮੈਂ ਵਲੌਗ ਨੂੰ ਇੱਥੇ ਹੀ ਕਰਦੀ ਐਂਡ। ਜੇਕਰ ਤੁਹਾਨੂੰ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੀ। ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ, ਸਬਸਕ੍ਰਾਈਬ ਕਰੋ ਜੀ ਚੈਨਲ ਨੂੰ, ਨਾਲ ਜਿਹੜੇ ਘੰਟੇ ਉਸ ਨੂੰ ਦਬਾ ਕੇ ਜ਼ਰੂਰ ਸੈੱਟ ਕਰ ਦਿਆ ਕਰੋ ਜੀ। ਚਲੋ ਠੀਕ ਆ ਜੀ, ਧੰਨਵਾਦ, ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ।